ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਾਰੇ ਜਣੇ ਮਿਲ ਬੈਠ ਕੇ ਗੱਲਬਾਤ ਕਰਾਂਗੇ। ਅੱਜ ਤੁਹਾਨੂੰ ਪਤਾ ਹੈ, ਕੈਨੇਡਾ ਦੇ ਵਿੱਚ ਆਪਣੇ ਪੰਜਾਬ ਤੋਂ, ਆਪਣੇ ਇੰਡੀਆ ਤੋਂ ਬਹੁਤ ਸਾਰੇ ਸਟੂਡੈਂਟਸ ਜਿਹੜੇ ਨੇ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ। ਅੱਜ ਉਹਨਾਂ ਦੇ ਵਾਸਤੇ ਇੱਕ ਬਹੁਤ ਵੱਡੀ ਅਨਾਉਂਸਮੈਂਟ ਹੋਈ ਹੈ। ਕੈਨੇਡਾ ਦੇ immigration minister mister Mark Miller ਨੇ, ਉਹਨਾਂ ਨੇ ਗੱਲ ਕੀਤੀ ਹੈ। ਉਹ ਕਹਿੰਦੇ ਜਿੰਨੇ ਵੀ ਫੋਰਨ ਸਟੂਡੈਂਟਸ ਇੱਥੇ ਕੈਨੇਡਾ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਸਟੱਡੀ ਪਰਮਿਟ ਹੁਣ ਘਟਾਤੇ ਜਾਣਗੇ, ਘਟਾ ਦਿੱਤੇ ਨੇ, ਬੇਸਿਕਲੀ 35% ਘੱਟ ਹੋ ਜਾਣਗੇ। ਉਹ ਕਹਿੰਦੇ 2012 ਦੇ ਨੇੜੇ ਤੇੜੇ ਜਿਹੜੇ ਸਟੂਡੈਂਟ ਸੀਗੇ ਉਹ 2,14,000 ਸੀਗੇ ਤੇ 2022 ਦੇ ਨੇੜੇ ਇਹ ਗਿਣਤੀ 8 ਲੱਖ ਤੋਂ ਜਿਹੜੀ ਹੈ ਕਿ ਉਹ ਨੇੜੇ ਸੀ। ਇਮੀਗ੍ਰੇਸ਼ਨ ਮਿਨਿਸਟਰ ਨੇ ਹੁਣ ਗੱਲਬਾਤ ਇਹ ਕੀਤੀ ਹੈ, ਕਹਿੰਦੇ ਕਿ ਅਸੀਂ ਹੁਣ ਥੋੜੀ ਜਿਹੀ ਸਟੂਡੈਂਟਸ ਦੀ ਗਿਣਤੀ ਨੂੰ ਅਗਲੇ 2 ਸਾਲਾਂ ਵਾਸਤੇ ਕੈਪ ਕਰ ਰਹੇ ਹਾਂ, ਘਟਾ ਰਹੇ ਹਾਂ। ਇਸ ਸਾਲ ਜਿਹੜੇ ਸਟੂਡੈਂਟ ਆਉਣਗੇ, ਉਹ 3,64,000 ਸਟੂਡੈਂਟ ਜਿਹੜੇ ਨੇ, ਉਹਨਾਂ ਨੂੰ ਜਿਹੜੇ ਅੰਡਰ ਗ੍ਰੈਜੂਏਟ ਤੇ ਜਿਹੜੇ ਸਟੱਡੀ ਪਰਮਿਟ ਨੇ ਉਹ ਅਪਰੂਵ ਕੀਤੇ ਜਾਣੇ ਨੇ। ਸਿਰਫ 3,64,000 ਸਟੱਡੀ ਪਰਮਿਟ। ਪਿਛਲੇ ਸਾਲ ਦੀ ਜੇ ਆਪਾਂ ਗੱਲ ਕਰਦੇ ਹਾਂ, ਸਾਰਾ ਕੁਝ ਟੋਟਲ ਮਿਲਾ ਕੇ ਉਹ ਕਹਿੰਦੇ ਜੀ 1 ਮਿਲੀਅਨ ਦੇ ਕਰੀਬ ਸਟੱਡੀ ਪਰਮਿਟ ਜਿਹੜਾ ਸੀਗਾ ਉਹ ਦਿੱਤਾ ਗਿਆ ਸੀ। ਹੁਣ ਕਾਫੀ ਜ਼ਿਆਦਾ ਜਿਹੜਾ ਇਹ ਘਟਾਇਆ ਗਿਆ। ਖੈਰ, 1 ਲੱਖ ਤਾਂ ਬਹੁਤ ਸਾਰੇ ਸਾਰੇ ਤਰੀਕੇ ਦੇ ਸਟੱਡੀ ਪਰਮਿਟ ਵਿੱਚ ਇਨਕਲੂਡਡ ਸੀਗੇ। ਉਹ ਕਹਿੰਦੇ ਹੁਣ ਜਿਹੜੇ ਇਹ ਸਟੱਡੀ ਪਰਮਿਟ ਹੋਣਗੇ, ਇਹ ਈਚ ਪ੍ਰੋਵਿੰਸ ਨੂੰ, ਜਿਹੜੇ ਰਾਜ ਨੇ ਉਹਨਾਂ ਨੂੰ ਤੇ ਟੈਰੀਟਰੀਜ਼ ਨੇ ਜਿਹੜੀਆਂ, ਉਹਨਾਂ ਨੂੰ ਅਲਾਟ ਕੀਤੇ ਜਾਣੇ ਆ। ਲੈ ਬਈ ਅੰਟੇਰੀਓ ਤੇਰੇ ਐਨੇ ਹੋ ਗਏ, BC ਤੇਰੇ ਐਨੇ ਹੋ ਗਏ। ਉਹ ਸਾਰੇ ਦੇਖਿਆ ਕਿਵੇਂ ਜਾਏਗਾ? ਉਹ ਕਹਿੰਦੇ ਉੱਥੋਂ ਦੀ ਜਿੰਨੀ ਵੀ ਜਨਸੰਖਿਆ ਹੈ ਉਹਨੂੰ ਦੇਖਾਂਗੇ ਅਸੀਂ, ਇਹ ਦੇਖਾਂਗੇ ਕਿ ਉੱਥੇ ਸਟੂਡੈਂਟ ਇਨਟੇਕ ਕਿੰਨੀ ਕੁ ਹੋ ਸਕਦੀ ਹੈ। ਉਹ ਕਹਿੰਦੇ ਉਸ ਤੋਂ ਬਾਅਦ ਜਿਹੜੀ ਪ੍ਰੋਵਿੰਸ ਹੈ, ਜਿਹੜੇ ਰਾਜ ਨੇ, ਉਹ ਆਪਣੇ ਆਪਣੀ ਯੂਨੀਵਰਸਿਟੀਜ਼ ਤੇ ਆਪਣੇ ਆਪਣੇ ਜਿਹੜੇ ਕਾਲਜ ਨੇ ਉਹਨਾਂ ਨੂੰ ਦੇਖਣਗੇ ਵੀ ਕਿੰਨੇ ਕਿੰਨੇ ਤੁਹਾਨੂੰ ਦਿੱਤੇ ਜਾ ਸਕਦੇ ਨੇ ਜਿਹੜੇ ਸਟੱਡੀ ਪਰਮਿਟਸ ਨੇ। ਹੁਣ ਇਹਦੇ ਵਿੱਚ ਨਾ ਸਿੰਪਲੀ ਗੱਲ ਐਨੀ ਹੈ ਕਿ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜੇ ਵੀ ਸਟੂਡੈਂਟ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ, ਸਭ ਤੋਂ ਵੱਡੀ ਤਾਦਾਦ ਆਪਣੀ ਹੈ ਇੰਡੀਅਨ ਤੇ ਉਹਦੇ ਵਿੱਚੋਂ ਵੀ ਮੈਕਸਿਮਮ ਪੰਜਾਬੀ। ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ ਕਿ ਜਦੋਂ ਇਹ ਸਟੱਡੀ ਪਰਮਿਟਸ ਉਹਨਾਂ ਨੇ ਫੋਰਨ ਸਟੂਡੈਂਟਸ ਨੂੰ ਘਟਾਇਆ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਹੁਤ ਸਾਰੇ ਜਿਹੜੇ ਕੈਨੇਡੀਅਨਸ ਨੇ, ਉਹਨਾਂ ਨਾਲ ਜਦੋਂ ਗੱਲਬਾਤ ਹੁੰਦੀ ਹੈ ਨਾ, ਉਹ ਕਹਿੰਦੇ ਵੀ ਜਦੋਂ ਸਟੂਡੈਂਟਸ ਦੀ ਗਿਣਤੀ ਇੱਕੋ ਦਮ ਬਹੁਤ ਜ਼ਿਆਦਾ ਵਧੀ ਹੈ, ਉਸ ਦੇ ਕਰਕੇ ਘਰਾਂ ਦੀ ਪ੍ਰੋਬਲਮ ਆ ਰਹੀ ਹੈ। ਘਰ ਜਿਹੜੇ ਨੇਗੇ, of course supply and demand ਜਿਹੜੀ ਹੈਗੀ, ਉਸ ਹਿਸਾਬ ਨਾਲ ਸਾਰੀ ਸਾਰੀ ਚੀਜ਼ ਚੱਲਦੀ ਹੈ। ਜਦੋਂ ਸਪਲਾਈ ਉਨੀ ਕੁ ਰਹੀ, ਡਿਮਾਂਡ ਵੱਧ ਗਈ, ਤਾਂ ਘਰਾਂ ਦੇ ਜਿਹੜੇ ਰੇਟ ਨੇ ਉਹ ਬਹੁਤ ਜ਼ਿਆਦਾ ਵੱਧ ਗਏ। ਜਿਹੜੇ ਕਿ ਇੱਕ ਸਿੰਪਲ 2 ਬੈੱਡਰੂਮ ਦਾ, ਇੱਕ ਬੈੱਡਰੂਮ ਦਾ ਬੇਸਮੈਂਟ 600-700 ਡਾਲਰ ਦਾ ਹੁੰਦਾ ਸੀ, $1200 ਤੱਕ ਹੁੰਦਾ ਸੀ, 2200-2200 ਤੱਕ ਉਹਨਾਂ ਦੀ ਜਿਹੜੀ ਹੈਗੀ ਉਹ ਕੀਮਤ ਇਸ ਵੇਲੇ ਹੈਗੀ ਹੈ। ਬਹੁਤ ਸਾਰੇ ਸਟੂਡੈਂਟਸ ਜਿਹੜੇ ਨੇਗੇ, ਉਹ ਬ੍ਰਿਜਸ ਦੇ ਨੀਚੇ ਰਹਿਣ ਵਾਸਤੇ ਮਜਬੂਰ ਨੇ, ਬਹੁਤ ਮਾੜੇ ਹਾਲਾਤਾਂ ਦੇ ਵਿੱਚ ਵੀ ਰਹਿਣ ਵਾਸਤੇ ਮਜਬੂਰ ਨੇ। ਹਾਲਾਂਕਿ ਸਟੂਡੈਂਟ ਇੱਥੇ ਆ ਕੇ ਬਹੁਤ ਮਿਹਨਤ ਕਰਦਾ ਹੈ। ਜਿਹੜੇ ਹੁਣ ਸਰਕਾਰ ਹੈ, ਉਹ ਕਹਿੰਦੀ ਜੀ ਇੱਕ ਤਾਂ ਘਰਾਂ ਦੇ ਕਰਕੇ ਘਰ ਜਿਹੜੇ ਨੇਗੇ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਠੱਲ ਪੈ ਜੇ, ਸਟੂਡੈਂਟ ਇਸ ਵਾਰੀ ਘੱਟ ਆਣਗੇ, ਥੋੜ੍ਹੇ ਜਿਹੇ ਹੋਰ ਘਰ ਬਣਾ ਦਿਆਂਗੇ, ਅੱਗੇ ਤੋਂ ਥੋੜ੍ਹਾ ਠੀਕ ਹੋ ਜਾਏਗਾ। ਦੂਸਰੀ ਹੈਲਥ ਕੇਅਰ, ਇੰਨੇ ਜ਼ਿਆਦਾ ਡਾਕਟਰਸ ਹੈ ਨਹੀਂਗੇ, ਇੰਨੇ ਜ਼ਿਆਦਾ ਹਸਪੀਟਲਸ ਹੈ ਨਹੀਂਗੇ, ਮਸ਼ੀਨਾਂ ਹੈ ਨਹੀਂਗੀਆਂ। ਸੋ ਇਸ ਕਰਕੇ ਜੇ ਸਟੂਡੈਂਟ ਘਟਾ ਦਈਏ ਥੋੜ੍ਹੇ ਜਿਹੇ 2 ਸਾਲਾਂ ਵਾਸਤੇ, ਤਾਂ ਫਿਰ ਠੀਕ ਹੋ ਜਾਏਗਾ। ਸੋ ਸਿੰਪਲੀ ਗੱਲ ਇੰਨੀ ਹੈ ਕਿ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਇਸ ਨਿਊਜ਼ ਨੂੰ ਕਿਵੇਂ ਦੇਖਦੇ ਹੋ। ਜੇ ਮੈਂ ਇਸ ਨਿਊਜ਼ ਨੂੰ ਦੇਖਾਂ ਤਾਂ ਮਿਸਟਰ ਜਸਟਿਨ ਟਰੂਡੋ, ਜਿਹੜੇ ਸਾਡੇ ਇਸ ਟਾਈਮ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦੀ ਪਾਪੂਲੈਰਿਟੀ ਜਿਹੜੀ ਹੈ ਨਾ ਹੁਣ ਇਸ ਵੇਲੇ ਇੱਕ ਘਰਾਂ ਕਰਕੇ ਤੇ ਹੈਲਥ ਕੇਅਰ ਦੇ ਕਰਕੇ ਉਸ ਨੂੰ ਕਾਫੀ ਜ਼ਿਆਦਾ ਸੱਟ ਲੱਗੀ ਹੈ। ਉਹ ਹੁਣ ਇਸ ਵੇਲੇ ਇਹ ਸਾਰਾ ਕੁਝ ਜਿਹੜਾ ਕਰ ਰਹੇ ਨੇ ਇਸ ਟਾਈਮ ਆਪਣੀ ਪਾਪੂਲੈਰਿਟੀ ਨੂੰ ਬਰਕਰਾਰ ਰੱਖਣ ਦੇ ਵਾਸਤੇ ਉਹਨਾਂ ਨੇ ਬਹੁਤ ਕੁਝ ਕੀਤਾ, ਨਵੀਆਂ ਨਵੀਆਂ ਉਹਨਾਂ ਨੇ ਗੱਲਾਂ ਵੀ ਕੀਤੀਆਂ। ਖੈਰ, ਅੱਜ ਆਪਾਂ ਸਿਰਫ ਇਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਲੇਕਿਨ ਅੱਗੇ ਚੱਲ ਕੇ ਨਾ ਇਹਦੇ 'ਚ ਹੋਰ ਵੀ ਨਿਊਜ਼ ਹੈਗੀਆਂ ਨੇ ਜਿਹੜੀਆਂ ਤੁਹਾਡੇ ਨਾਲ ਮੇਬੀ ਕੱਲ੍ਹ ਨੂੰ ਸਾਂਝੀਆਂ ਕਰਾਂਗੇ। ਪਰ ਮੈਂ ਜ਼ਰੂਰ ਜਾਣਨਾ ਚਾਹੁੰਦੀ ਹਾਂ ਕਿ ਇਸ ਸਾਰੇ ਤੇ ਤੁਸੀਂ ਕੀ ਸੋਚਦੇ ਹੋ। ਹਰਪਿੰਦਰ ਸਿੰਘ ਸਹੇਤਾ ਜੀ, ਉਹ ਕਹਿੰਦੇ ਇੰਡੀਆ ਵਿੱਚ ਤਾਂ ਨਿਊਜ਼ ਵਾਲੇ ਐਵੇਂ ਚਵਲ ਮਾਰੀ ਜਾਂਦੇ ਨੇ, ਆ ਅਸਲੀ ਗੱਲ ਤਾਂ ਬਾਹਰੋਂ ਪਤਾ ਲੱਗਦੀ ਹੈ। ਬਿਲਕੁਲ ਜੀ, ਕਿਉਂਕਿ ਨਿਊਜ਼ ਖੈਰ ਉੱਥੇ ਵੀ ਇਹੀ ਜਾਂਦੀ ਹੈ, ਜਿਹੜੀਆਂ ਨਿਊਜ਼ ਰਿਲੀਜ਼ ਹੁੰਦੀਆਂ ਨੇ ਉਹੀ ਉਹ ਪੜ੍ਹਦੇ ਨੇ, ਉਹੀ ਆਪਾਂ ਪੜ੍ਹਦੇ ਹਾਂ। ਲੇਕਿਨ ਹੁਣ ਇਸ ਵੇਲੇ ਇਹ ਪੋਲੀਟੀਕਲ ਜਿਹੜਾ ਮਸਲਾ ਖੜਾ ਹੋਇਆ ਹੋਇਆ, ਇਹ ਬਹੁਤ ਐਸੀ ਗੱਲ ਨਹੀਂ ਹੈ, ਪੋਲੀਟੀਕਲੀ ਤਾਂ ਇਹਨੂੰ ਦੇਖਣਾ ਬਣਦਾ ਹੀ ਹੈ। ਬਾਕੀ ਸਿੰਪਲੀ ਗੱਲ ਇੰਨੀ ਹੈਗੀ ਹੈ ਕਿ ਜਿਹੜੀ ਕੈਪ ਹੈ ਉਹ ਜਿਹੜੀ ਅੰਡਰ ਗ੍ਰੈਜੂਏਟ ਪ੍ਰੋਗਰਾਮਸ ਨੇ ਜਾਂ ਡਿਪਲੋਮਾ ਪ੍ਰੋਗਰਾਮਸ ਨੇ ਉਹਨਾਂ ਦੇ ਉੱਪਰ ਹੈ, ਲੇਕਿਨ ਜਿਹੜੀ ਮਾਸਟਰਸ ਕਰਨ ਵਾਸਤੇ ਇੱਥੇ ਸਟੂਡੈਂਟ ਆਉਣਗੇ ਉਹਦੇ ਤੇ ਕੋਈ ਕੈਪ ਨਹੀਂ ਹੈ। ਡਾਕਟੋਰੇਲ ਕਰਨ ਵਾਸਤੇ ਲੋਕ ਆਉਣਗੇ, ਉਹਨਾਂ ਤੇ ਕੋਈ ਕੈਪ ਨਹੀਂ ਹੈ। ਜਾਂ ਫਿਰ ਇੱਥੇ ਛੋਟੇ ਸਕੂਲਾਂ ਦੇ ਵਿੱਚ ਪੜ੍ਹਨ ਵਾਸਤੇ ਵੀ ਆਉਂਦੇ ਨੇਗੇ ਜਿਹੜੇ ਬੱਚੇ, ਉਹਨਾਂ ਤੇ ਵੀ ਕੋਈ ਕੈਪ ਨਹੀਂ ਹੈ। ਪਰ ਅਦਰਵਾਈਜ਼ ਜੇ ਹੁਣ ਇਹ ਕੈਪ ਕਰਕੇ ਇਹ ਸਿਰਫ 3,64,000 ਟੋਟਲ ਪਰਮਿਟ ਦਿੱਤੇ ਗਏ, ਇੰਡੀਆ ਤੋਂ ਜਿਹੜੇ ਬੱਚੇ ਹੁਣ ਤਿਆਰੀਆਂ ਖਿੱਚ ਕੇ ਬੈਠੇ ਨੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਦੇਖੋ, ਮੈਂ ਸਿੰਪਲ ਗੱਲ ਇੰਨੀ ਕਰਨਾ ਚਾਹੁੰਦੀ ਆ ਕਿ Canada is a beautiful country, ਬਹੁਤ ਵਧੀਆ, ਔਰ ਕੈਨੇਡਾ ਇੰਨਾ ਵੱਡਾ ਹੈ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਲੋਕ ਸਮਾ ਸਕਦੇ ਨੇ, ਔਰ ਜਿਹੜੀ ਜਗ੍ਹਾ ਖਾਲੀ ਪਈ ਹੈ ਉਹਨਾਂ ਨੂੰ ਬਣਾਉਣੀ ਚਾਹੀਦੀ ਹੈ, ਬਣਾ ਕੇ ਜਿੰਨੇ ਵੀ ਲੋਕ ਬਾਹਰ ਨੇ ਉਹਨਾਂ ਨੂੰ ਬੁਲਾਉਣੇ ਚਾਹੀਦੇ ਨੇ। ਬਟ ਹਾਂ, ਇੱਥੇ ਇਹ ਗੱਲ ਜ਼ਰੂਰ ਹੈ, ਪਹਿਲਾਂ ਉਹਨੂੰ ਡਿਵੈਲਪ ਕਰਕੇ, ਇਨਫਰਾਸਟ੍ਰਕਚਰ ਬਣਾ ਕੇ, ਫਿਰ ਜਾ ਕੇ ਕਿਤੇ ਉਹ ਬਾਕੀ ਸਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਬੁਲਾਉਣ। ਪਰ ਸਿੰਪਲੀ ਗੱਲ ਹੈ ਕਿ ਹੁਣ ਕਾਫੀ ਜ਼ਿਆਦਾ ਸਟੂਡੈਂਟਸ ਜਿਹੜੇ ਨੇਗੇ ਇਸ ਹਿਸਾਬ ਦੇ ਨਾਲ ਅਪਸੈਟ ਹੋਣਗੇ। ਤੁਸੀਂ ਇਹਦੇ ਬਾਰੇ ਜ਼ਰੂਰ ਆਪਣੇ ਵਿਚਾਰ ਦਿਓ। ਤੇ ਬਾਕੀ ਇੱਕ ਗੱਲ ਮੈਂ ਹੋਰ ਵੀ ਰਿਕੁਐਸਟ ਹੈ ਜੀ ਮੇਰੀ। ਦੇਖੋ, ਆਪਾਂ ਫੇਸਬੁੱਕ ਦੇ ਉੱਪਰ ਗੱਲਾਂ ਬਾਤਾਂ ਕਰਦੇ ਹਾਂ, ਆਪਾਂ ਸਿੰਪਲੀ ਜਿਹੜੀ ਹੈ ਖਬਰਾਂ ਦੇ ਉੱਪਰ ਡਿਸਕਸ ਕਰਦੇ ਹਾਂ ਸਾਰੇ ਜਣੇ ਬੈਠ ਕੇ। ਉਹਦੇ ਵਿੱਚ ਜਦੋਂ ਤੁਸੀਂ ਇਹੋ ਜਿਹਾ ਕੋਈ ਕਮੈਂਟ ਦਿੰਦੇ ਹੋਗੇ ਤਾਂ ਫਿਰ ਬਹੁਤ ਔਖਾ ਲੱਗਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ ਮੇਰੇ ਕੋਲੇ ਕਮੈਂਟ ਆਇਆ, ਇਹ ਜਿਹੜੀ ਪਿਛਲੀ ਵੀਡੀਓ ਸੀ ਉਹਦੇ ਉੱਪਰ, ਇਹਦੇ ਵਿੱਚ ਜੋ ਇਹਨਾਂ ਨੇ ਲਿਖਿਆ, it's not right. ਉਹ ਕਹਿੰਦੇ, ਮੈਡਮ ਮੈਂ ਵਰਕ ਪਰਮਿਟ ਤੇ ਆ, 2018 ਚ ਆਇਆ ਸੀ, ਐਕਸਪ੍ਰੈਸ ਐਂਟਰੀ CEC ਦਾ ਡਰਾ ਆਊਗਾ, ਮੈਂ ਸੁਸਾਈਡ ਕਰ ਲੈਣਾ ਜੇਕਰ PR ਨਾ ਹੋਇਆ। PR ਤੁਹਾਡੀ ਜ਼ਿੰਦਗੀ ਨਾਲੋਂ ਇੰਪੋਰਟੈਂਟ ਨਹੀਂ ਹੈ। ਤੁਸੀਂ ਕਦੇ ਇਹ ਗੱਲ ਨੂੰ ਸੋਚਿਆ ਵੀ ਜਿਹੜੇ ਮਾਂ-ਬਾਪ ਨੇ ਤੁਹਾਨੂੰ ਜੰਮਿਆ, ਜਿਹੜੇ ਮਾਂ-ਬਾਪ ਨੇ ਤੁਹਾਨੂੰ ਪਾਲਿਆ, ਪਾਲ ਕੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਤੁਸੀਂ ਤੇ ਨਾਲ ਦੂਸਰੇ ਪੈਸੇ ਜਿਹੜੇ ਲਗਾ ਕੇ ਤੁਹਾਨੂੰ ਇੱਥੇ ਭੇਜਿਆ, ਉਸ ਤੋਂ ਬਾਅਦ ਜੇ ਕੋਈ 19 21 ਹੋ ਜਾਂਦੀ ਹੈ ਤਾਂ ਹਰ ਵਾਰੀ ਸੁਸਾਈਡ ਦੀ ਗੱਲ ਤਾਂ ਠੀਕ ਨਹੀਂ ਹੈ। ਸੁਸਾਈਡ ਕਮਜ਼ੋਰ ਲੋਕ ਕਰਦੇ ਨੇ। ਆਪਾਂ ਦੇਖੋ ਆਪਣੇ ਹੱਥ ਦੇ ਵਿੱਚ ਕੀ ਹੈ ਕਿ ਆਪਾਂ ਮਿਹਨਤ ਕਰ ਸਕਦੇ ਹਾਂ, ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਇਸ ਤੋਂ ਅੱਗੇ ਕੁਝ ਨਹੀਂ ਕਰ ਸਕਦੇ। Please do not write these kind of comments. ਮੈਂ ਚਾਹੁੰਦੀ ਹਾਂ ਤੁਸੀਂ ਸਾਰੇ ਪੱਕੇ ਹੋ, ਬਟ the thing is ਕਿ ਜੋ ਜੋ ਅੱਜ ਕੱਲ੍ਹ ਚੱਲ ਰਿਹਾ ਉਸੇ ਹਿਸਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਚੱਲਣਾ ਪਏਗਾ। ਸੋ ਉਹਨਾਂ ਨੇ ਲਿਖਿਆ ਜੀ, ਇੱਕ ਆਪਣੇ ਕੋਲੇ ਹੋਰ ਹੈ, ਮੈਮ ਟਾਈਮ ਤਾਂ ਲੱਗਦਾ ਬਹੁਤ, ਹੌਲੀ ਹੌਲੀ ਸਹੀ ਹੋ ਜਾਂਦਾ ਸਾਰਾ ਕੁਝ। ਬਿਲਕੁਲ ਜੀ, ਬਿਲਕੁਲ ਸਾਰਾ ਕੁਝ ਠੀਕ ਠਾਕ ਹੋ ਜਾਂਦਾ। ਪਲੀਜ਼ ਇਹ ਗੱਲ ਬਿਲਕੁਲ ਨਾ ਸੋਚੋ ਤੁਸੀਂ ਵੀ ਤੁਸੀਂ ਸੁਸਾਈਡ ਕਰ ਲੈਣਾ, ਤੁਸੀਂ ਕੁਝ ਕਰ ਲੈਣਾ, ਇਹ ਤਾਂ ਬਹੁਤ ਗਲਤ ਗੱਲ ਹੈਗੀ। ਸੋ ਹੁਣ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਬਿਲਕੁਲ ਠੀਕ ਹੈ ਕਿ ਹਾਲ ਦੀ ਘੜੀ ਦੇ ਵਿੱਚ ਥੋੜਾ ਜਿਹਾ ਇਹ ਸਾਰਾ ਕੁਝ ਘਟਾਇਆ ਜਾ ਰਿਹਾ ਹੈ। ਹਾਲ ਦੀ ਘੜੀ ਦੇ ਵਿੱਚ ਸਰਕਾਰਾਂ ਕੁਝ ਵੱਖਰਾ ਸੋਚ ਰਹੀਆਂ ਨੇ। ਕੁਲਵਿੰਦਰ ਸਿੰਘ ਪੁਆਰ ਜੀ, ਸਾਡੇ ਵਿਆਹਾਂ ਵਿੱਚ ਹੁੰਦੇ ਸੌਦਿਆਂ ਨੇ ਇਹ ਕਰਵਾਉਣਾ ਹੀ ਸੀ, ਹੋ ਰਹੀ ਲੁੱਟ ਅਤੇ ਲਗਾਮ ਲੱਗੇਗੀ। ਬਦਲਾਅ ਕੁਦਰਤ ਦਾ ਨਿਯਮ ਹੈ, ਇਸ ਤੋਂ ਬਿਨਾਂ ਸਿਸਟਮ ਨਹੀਂ ਚੱਲਦਾ। ਸਾਡੇ ਵਿਆਹ ਦੇ ਵਿੱਚ ਹੁੰਦੇ ਸੌਦਿਆਂ ਨੇ ਇਹ ਕਰਵਾਉਣਾ ਹੀ ਸੀ। ਜੀ, ਸੌਦੇ ਅੱਜ ਵੀ ਤੁਸੀਂ ਅਖਬਾਰਾਂ ਦੇ ਵਿੱਚ ਹਾਲੇ ਵੀ ਦੇਖ ਸਕਦੇ ਹੋ ਜੀ। ਉਹੀ ਮੁੰਡਾ ਕੰਟੈਕਟ ਕਰੇ ਜਿਹੜਾ ਇੰਡੀਆ ਦੇ ਵਿੱਚ ਬੈਠੇ ਹੋਏ ਕੁੜੀ ਦੇ ਭਰਾ ਨੂੰ ਲਿਆ ਸਕੇ, ਆਫ ਕੋਰਸ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਾਰੀ ਚੀਜ਼ ਇਮੀਗ੍ਰੇਸ਼ਨ ਨੂੰ ਪਤਾ ਹੁੰਦੀ ਹੈ। ਵੈਲ, ਬਿਲਕੁਲ ਬਦਲਾਅ ਕੁਦਰਤ ਦਾ ਨਿਯਮ ਹੈ, ਲੇਕਿਨ ਮੈਂ ਚਾਹੁੰਦੀ ਹਾਂ ਕਿ ਸਟੂਡੈਂਟ ਇੱਥੇ ਆਵੇ। ਸਟੂਡੈਂਟ ਆਣਾ ਇੱਥੇ ਬਹੁਤ ਜ਼ਰੂਰੀ ਹੈ। ਕੈਨੇਡਾ ਦੇ ਵਿੱਚ ਪਾਪੂਲੇਸ਼ਨ ਹੈ ਨਹੀਂ। ਬੇਸ਼ੱਕ ਬਹੁਤ ਵਧੀਆ ਗੱਲ ਹੈ ਕਿ ਇਸ ਵਾਰੀ ਕੈਨੇਡਾ ਦੀ ਪਾਪੂਲੇਸ਼ਨ ਨੇ 40 ਮਿਲੀਅਨ ਨੂੰ ਹਿੱਟ ਕੀਤਾ, ਪਰ ਇਹ 40 ਨਹੀਂ, ਇਹ ਤਾਂ 400 ਤੱਕ ਜਾ ਸਕਦੀ ਹੈ। ਇੱਥੇ ਇੰਨੀ ਵੱਡੀ ਕੰਟਰੀ ਹੈ, ਲੇਕਿਨ ਇਹਨੂੰ ਕੰਟਰੀ ਦੇ ਵਿੱਚ ਪਾਪੂਲੇਸ਼ਨ ਨੂੰ ਵਧਾਉਣ ਦਾ ਇੱਕ ਤਰੀਕਾ ਹੁੰਦਾ ਹੈ। ਮਿਸਟਰ ਟਰੂਡੋ ਨੇ ਤਾਂ ਇਸ ਹਿਸਾਬ ਨਾਲ ਪਾਪੂਲੇਸ਼ਨ ਵਧਾਈ ਹੈ ਵੀ ਜਿਹੜਾ ਮਰਜ਼ੀ ਆ ਜਾਓ, ਆ ਕੇ ਜਿੱਥੇ ਮਰਜ਼ੀ ਰਹੋ, ਜੇ ਤੁਹਾਨੂੰ ਜਗ੍ਹਾ ਮਿਲਦੀ ਹੈ ਉੱਥੇ ਰਹਿ ਲਓ, ਜੇ ਨਹੀਂ ਮਿਲਦੀ ਤਾਂ ਤੁਸੀਂ ਬ੍ਰਿਜ ਦੇ ਨੀਚੇ ਰਹਿ ਲਓ, ਜੇ ਬ੍ਰਿਜ ਦੇ ਨੀਚੇ ਥਾਂ ਨਹੀਂ ਮਿਲਦੀ ਹੈਗੀ ਤਾਂ ਕਿਤੇ ਟੈਂਟ ਲਾ ਲਓ। ਆਈਂ ਨਹੀਂ ਪਾਪੂਲੇਸ਼ਨ ਵੱਧ ਸਕਦੀ। ਇਹਨੂੰ ਅਮਰੀਕਾ ਬਣਾਉਣ ਵਾਸਤੇ ਕੋਸ਼ਿਸ਼ ਤੁਸੀਂ ਜ਼ਰੂਰ ਕਰ ਸਕਦੇ ਹੋ, ਲੇਕਿਨ ਉਹ ਸਾਰੀ ਚੀਜ਼ ਬੜੀ ਹੌਲੀ ਹੌਲੀ ਜਾਣੀ ਹੈ। Well, thank you so much for watching. ਲੇਕਿਨ ਇਸ ਅੱਜ ਦੀ ਜਿਹੜੀ ਨਿਊਜ਼ ਦੇ ਵਿੱਚ ਜਿਹੜੀਆਂ ਦੋ ਹੋਰ ਖਾਸ ਗੱਲਾਂ ਨੇ, ਉਹਦੇ ਬਾਰੇ ਕੱਲ੍ਹ ਨੂੰ ਡਿਸਕਸ ਕਰਾਂਗੇ। ਲੇਕਿਨ ਤੁਸੀਂ ਆਪਣੇ ਕਮੈਂਟਸ ਜ਼ਰੂਰ ਦਿਓ ਕਿ ਤੁਸੀਂ ਅੱਜ ਦੇ ਇਹ ਜਿਹੜਾ ਸਟੂਡੈਂਟ ਦਾ ਜਿਹੜਾ ਕੋਟਾ ਹੈਗਾ, ਇਹਨੂੰ ਘਟਾਇਆ ਗਿਆ, ਉਹਦੇ ਬਾਰੇ ਕੀ ਸੋਚਦੇ ਹੋ? Well, thank you so much for watching.